ਸਾਨੂੰ ਇੱਕ ਵਿਧੀ ਦੱਸਦੇ ਹਨ ਕਿ ਐ ਮਨੁੱਖ, ਜੇ ਤੈਨੂੰ ਕੋਈ ਬਿਮਾਰੀ ਹੈ, ਤੇਰਾ ਕੋਈ ਕਾਰਜ ਰੁਕਿਆ ਹੋਇਆ ਹੈ, ਤੈਨੂੰ ਕੋਈ ਰੁਕਾਵਟਾਂ ਪੈਂਦੀਆਂ ਹਨ, ਤੇਰਾ ਕੋਈ ਕੰਮ ਨਹੀਂ ਸਵਰ ਰਿਹਾ, ਤੇਰਾ ਸਰੀਰ ਠੀਕ ਨਹੀਂ ਰਹਿੰਦਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਫਿਰ ਆ ਸਾਡਾ ਬਚਨ ਸੁਣ। ਆਖੋ ਸਤਨਾਮ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਸ ਸ਼ਬਦ ਦੀਆਂ ਜੋ ਪੰਕਤੀਆਂ ਹਨ, ਜੋ ਬਚਨ ਹਨ, ਆਪਾਂ ਪਹਿਲੀਆਂ ਪੰਕਤੀਆਂ ਕਈ ਵਾਰੀ ਪੜ੍ਹਦੇ ਰਹਿੰਦੇ ਹਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਤਿਗੁਰੂ ਸੱਚੇ ਪਾਤਸ਼ਾਹ ਵਿਧੀ ਦੱਸਦੇ ਆ ਵੀ ਤੈਨੂੰ ਕੀ ਕਰਨਾ ਪਵੇਗਾ ਫਿਰ, ਕਿ ਕੋਈ ਵੀ ਰੁਕਾਵਟ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ। ਅੰਮ੍ਰਿਤ ਵੇਲੇ ਦੀ ਤਾਕਤ ਆਪ ਜੀ ਨੇ ਕੱਲ ਸੁਣਿਆ ਸੀ ਵੀ ਬੜੀ ਵੱਡੀ ਤਾਕਤ ਹੈ। ਪਿਆਰਿਓ, ਅੰਮ੍ਰਿਤ ਵੇਲਾ ਸੰਭਾਲੋ। ਅੰਮ੍ਰਿਤ ਵੇਲਾ ਜਿਹੜੇ ਸੰਭਾਲ ਲੈਂਦੇ ਆ, ਉਹਨਾਂ ਤੇ ਬਹੁਤ ਵੱਡੀਆਂ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਆਖੋ ਸਤਨਾਮ। ਇਹ ਅੰਮ੍ਰਿਤ ਵੇਲੇ ਦੀ ਗੱਲ ਕਰਦੇ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿ ਤੂੰ ਅੰਮ੍ਰਿਤ ਵੇਲੇ ਇਸ਼ਨਾਨ ਕਰ, ਆਪਣੇ ਮਾਲਕ ਦਾ ਨਾਮ ਸਿਮਰ ਕੇ, ਫਿਰ ਕੀ ਹੋਏਗਾ? ਮਨ ਅਤੇ ਸਰੀਰ ਦੋਵੇਂ ਜਾਣੇ ਦੋਵੇਂ ਤੰਦਰੁਸਤ ਹੋ ਜਾਣਗੇ। ਆਖੋ ਸਤਨਾਮ। ਫਿਰ ਬੰਦਾ ਕਹਿੰਦਾ ਵਿਘਨ ਬੜੇ ਪੈਂਦੇ ਆ ਜੀ, ਮੈਂ ਉੱਥੇ ਜਾਣਾ, ਮੈਂ ਉਹ ਜਗ੍ਹਾ ਤੇ ਜਾਣਾ, ਮੈਂ ਇਲਾਜ ਕਰਵਾਉਣਾ। ਮਹਾਰਾਜ ਕਹਿੰਦੇ ਨਹੀਂ, ਕੋਟ ਵਿਘਨ, ਕਰੋੜਾਂ ਵਿਘਨ, ਕੋਟ ਵਿਘਨ ਲਾਥੇ ਪ੍ਰਭ ਸਰਣਾ। ਗੁਰੂ ਦੀ ਸ਼ਰਨ ਵਿੱਚ ਇੰਨੀ ਕੁ ਤਾਕਤ ਹੈ ਕਿ ਗੁਰੂ ਦੀ ਸ਼ਰਨ ਪੈ ਕੇ ਕਰੋੜਾਂ ਰੁਕਾਵਟਾਂ ਵੀ ਦੂਰ ਹੋ ਜਾਂਦੀਆਂ ਹਨ। ਪਰ ਤੂੰ ਧਿਆਨ ਨਾਲ ਸੁਣਿਆ ਕਰ ਤੇ ਭਰੋਸਾ ਰੱਖ, ਜੋ ਗੁਰੂ ਕਹਿੰਦਾ ਉਹਨੂੰ ਜਪ ਕੇ ਤਾਂ ਵੇਖ। ਆਖੋ ਸਤਨਾਮ। ਮੇਰਾ ਖਿਆਲ ਹੈ ਜਿਹੜਾ ਬੰਦਾ ਕਹਿੰਦਾ ਨਾ, ਉਹਨੇ ਸਵਾ ਮਹੀਨਾ ਵੀ ਕਦੇ ਪੂਰਾ ਨਹੀਂ ਕੀਤਾ ਹੋਣਾ, ਜਿਹੜਾ ਕਹਿੰਦਾ ਵੀ ਮੇਰਾ ਤੇ ਕੰਮ ਨਹੀਂ ਹੋਇਆ। ਇੱਥੇ 4-4 ਘੰਟੇ, 5-5 ਘੰਟੇ ਭਜਨ ਕਰਦੇ ਆ ਤੇ Simran ਕਰਦੇ ਆ, Gurbani ਦੇ ਪਾਠ ਕਰਦੇ ਆ, ਉਹਨਾਂ ਦੇ ਕਾਰਜ ਰਾਸ ਹੁੰਦੇ ਵੇਖੇ ਆ। ਆਖੋ ਸਤਨਾਮ।
ਕਾਫੀ ਟਾਈਮ ਦੀ ਗੱਲ ਹੈ, ਬਾਹਰ ਕਿਸੇ ਮਹਾਂਪੁਰਖਾਂ ਨਾਲ ਜਾਣ ਦਾ ਸਮਾਂ ਮਿਲਿਆ। Diwaan ਸੀ ਬਾਹਰ, ਤੇ ਉੱਥੇ ਪਰਿਵਾਰ ਜਦੋਂ ਆਇਆ ਰਹਿੰਦਾ ਸੀ, ਕੋਈ ਕਹਿੰਦਾ ਜੀ ਅਰਦਾਸ ਕਰਨੀ ਹੈ, ਮਾਤਾ ਜੀ ਹੈ ਘਰ ਵਿੱਚ ਰਹਿੰਦੇ ਆ, ਬਿਮਾਰ ਬੜੇ ਆ, ਤੁਸੀਂ ਕਿਰਪਾ ਕਰੋ ਲੰਗਰ ਪ੍ਰਸ਼ਾਦਾ ਛਕਿਓ ਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਿਓ ਜੇ ਕੋਈ ਭਲਾ ਹੋ ਜਾਏ। ਤੇ ਘਰ ਵਿੱਚ ਗਏ ਸਾਧ ਸੰਗਤ ਜੀ, ਜਾ ਕੇ ਜਦੋਂ ਦੱਸਿਆ ਕਿ ਸਿਹਤ ਠੀਕ ਨਹੀਂ ਰਹਿੰਦੀ ਤੇ ਸਾਰੇ ਪਰਿਵਾਰ ਦੀ ਤੰਦਰੁਸਤੀ ਦੀ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ ਤੇ ਠੀਕ ਹੋ ਜਾਈਏ। ਜਾ ਕੇ ਨਾ ਉਹਨਾਂ ਨੇ ਕਿਹਾ ਕਿ ਇੱਕ ਕਾਪੀ ਲੈ ਕੇ ਆਓ, ਇੱਕ ਪੈਨ ਲੈ ਕੇ ਆਓ। ਤੇ ਇੱਕ ਬੱਚੀ ਨੂੰ ਕਿਹਾ ਕਿ ਬੇਟਾ ਤੂੰ ਇਸ ਕਾਪੀ ਤੇ ਮੂਲ ਮੰਤਰ ਲਿਖ, ਮੂਲ ਮੰਤਰ ਲਿਖ। ਤੇ ਉਹਨੇ ਲਿਖਿਆ, ਇੱਕੋ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਭੀ ਸੱਚ। ਜਦੋਂ ਲਿਖਿਆ ਨਾ, ਕਹਿੰਦੇ ਵੀ ਤੁਸੀਂ ਵੀ ਜਪਿਆ ਕਰੋ ਸਾਰੇ, ਤੇ ਮਾਤਾ ਜੀ ਨੂੰ ਵੀ ਕਹੋ ਵੀ ਇਹ ਜਪਦੇ ਰਹੋ, ਫਿਰ ਜਦੋਂ ਅਸੀਂ ਦੁਬਾਰਾ ਆਵਾਂਗੇ ਫਿਰ ਦੱਸਣਾ ਸਾਨੂੰ। ਕਹਿੰਦੇ ਮੂਲ ਮੰਤਰ ਨੋਟ ਕੀਤਾ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਪਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਫਰਕ ਪੈਂਦਿਆਂ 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 ਸਰੀਰ ਵੀ ਠੀਕ ਹੋ ਗਿਆ, ਮਨ ਵੀ ਸ਼ਾਂਤ ਰਹਿਣ ਲੱਗ ਪਿਆ, ਕਿਉਂਕਿ ਪਹਿਲੀ ਗੱਲ ਤੇ ਕਲਪਨਾ ਘਟ ਗਈ। ਅੱਧੀਆਂ ਬਿਮਾਰੀਆਂ ਤਾਂ ਕਲਪਨਾ ਕਰਕੇ ਆ, ਅੱਧੀਆਂ ਬਿਮਾਰੀਆਂ ਚਿੰਤਾ ਕਰਕੇ ਆ। ਸਿਆਣੇ ਕਹਿੰਦੇ ਆ ਚਿੰਤਾ ਹੈ ਨਾ ਜਿਹੜੀ, ਉਹ ਚਿਖਾ ਬਰਾਬਰ ਹੁੰਦੀ ਹੈ, ਹੁੰਦੀ ਆਪਣੇ ਆਪ ਹੈ, ਪਰ ਜੇ Gurbani ਪੜ੍ਹਦੇ ਰਹੀਏ ਨਾ, ਮੂਲ ਮੰਤਰ ਕਰਦੇ ਰਹੀਏ, ਤਾਂ ਮਨ ਬਹੁਤ ਸ਼ਾਂਤ ਹੋ ਜਾਂਦਾ, ਚਿੰਤਾ ਘਟ ਜਾਂਦੀ ਹੈ। ਜਪਦੇ ਰਹੇ ਅੰਮ੍ਰਿਤ ਵੇਲੇ ਉੱਠ ਕੇ, ਪਰਿਵਾਰ ਜਪਿਆ ਕਰੇ, ਜੁੜ ਗਿਆ। ਪਹਿਲੇ ਤੇ ਇਸ਼ਨਾਨ ਕੀਤਾ ਵਧੀਆ, ਅੱਧੀ ਤੰਦਰੁਸਤੀ ਇਸ਼ਨਾਨ ਨਾਲ ਆ ਜਾਂਦੀ ਹੈ। ਫਿਰ ਨਾਮ ਜਪਿਆ, ਤੇ ਫਿਰ ਨਾਮ ਜਪਣ ਨਾਲ ਫਿਰ ਬੰਦਾ ਨਾਮ ਜਪਦਾ ਜਿਹੜਾ ਉਹ ਸੰਜਮ ਨਾਲ ਖਾਂਦਾ, ਸੰਜਮ ਨਾਲ ਸੌਂਦਾ ਹੈ। ਤੇ ਸਾਧ ਸੰਗਤ ਜੀ ਜਪਦੇ ਰਹੇ ਜਪਦੇ ਰਹੇ, ਕਹਿੰਦੇ ਜਦੋਂ ਕਾਫੀ ਟਾਈਮ ਸਮਾਂ ਲੰਘ ਗਿਆ ਨਾ, ਤੇ ਫਿਰ ਉਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਮਾਤਾ ਜੀ ਠੀਕ ਠਾਕ ਹੈ ਜੀ, ਪਰਿਵਾਰ ਘਰ ਦੇ ਵਿੱਚ ਨਾਮ ਦਾ ਬਾਣੀ ਦਾ ਵਾਸਾ ਹੋ ਗਿਆ। ਆਖੋ ਸਤਨਾਮ। ਉੱਥੇ ਕੋਈ ਦੁੱਖ ਰਹਿੰਦਾ ਹੀ ਨਹੀਂ ਪਿਆਰੇ। ਤੁਸੀਂ ਆਪ ਸੋਚੋ, ਘਰ ਵਿੱਚੋਂ ਨਸ਼ਾ ਨਿਕਲ ਜੇ ਤੇ ਬਾਣੀ ਦਾ ਪ੍ਰਭਾਵ ਆ ਜਾਏ, ਘਰ ਵਿੱਚ ਬਾਣੀ ਤੋਂ ਸਭ ਕੁਝ ਹੀ ਸ਼ੁਰੂ ਹੋ ਜਾਂਦਾ ਹੈ ਅੰਮ੍ਰਿਤ ਵੇਲੇ ਤੋਂ। ਪਹਿਲੀ ਗੱਲ ਅਸੀਂ ਸਫਾਈ ਕਰਦੇ ਹਾਂ, ਬਾਣੀ ਪੜ੍ਹਨੀ ਹੈ, ਘਰ ਸਾਫ਼ ਹੋ ਜਾਂਦਾ ਹੈ। ਦੂਜਾ ਨੰਬਰ ਬਾਣੀ ਪੜ੍ਹਦੇ ਹਾਂ, ਮਨ ਵੀ ਸਾਫ਼ ਹੋ ਜਾਂਦਾ ਹੈ। ਇਸ਼ਨਾਨ ਕਰਦੇ ਹਾਂ, ਤਨ ਵੀ ਪਵਿੱਤਰ ਹੋ ਜਾਂਦਾ ਹੈ। ਤੀਸਰਾ ਨੰਬਰ ਸਾਡੇ ਅੰਦਰ ਸ਼ੰਕਾ ਆਉਂਦੀ ਹੈ ਵੀ ਘਰ ਵਿੱਚ ਨਸ਼ਾ ਵੀ ਨਹੀਂ ਹੋਣਾ ਚਾਹੀਦਾ, ਫਿਰ ਬਾਣੀ ਪੜ੍ਹਨ ਦਾ ਕੀ ਫਾਇਦਾ? ਫਿਰ ਬੰਦਾ ਨਸ਼ਾ ਵੀ ਘਰ ਵਿੱਚੋਂ ਕੱਢ ਦਿੰਦਾ ਹੈ, ਫਿਰ ਸਾਰੇ ਕਾਰਜ ਆਪੇ ਸ਼ੁੱਧ ਹੋ ਜਾਂਦੇ ਆ ਕਿ ਨਹੀਂ? ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਦੱਸਦੇ ਆ ਵੀ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਉਹ ਕਰ ਤੇ ਸਹੀ ਉਵੇਂ ਨਾ ਜਿਵੇਂ ਗੁਰੂ ਜੀ ਕਹਿੰਦੇ ਆ। ਮਹਾਰਾਜ ਤੇ ਕਹਿੰਦਾ ਕੋਟ ਬਿਗਨ ਕਰੋੜਾਂ ਬਿਗਨ ਲਾਥੇ ਪ੍ਰਭ ਸਰਣਾ। ਗੁਰੂ ਦੀ ਸ਼ਰਨ ਵਿੱਚ ਏਡੀ ਤਾਕਤ ਹੈ ਕਿ ਕਰੋੜਾਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ ਤੇ ਮਾਲਕ ਨਾਲ ਮਿਲਾਪ ਚੰਗੇ ਮੌਕੇ ਉੱਗਣ ਲੱਗ ਜਾਂਦੇ ਨੇ। ਆਖੋ ਸਤਨਾਮ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗੁਰੂ ਜੀ ਨੇ ਆਪਣਾ ਸ਼ਬਦ ਸੋਹਣਾ ਉਚਾਰਿਆ ਹੋਇਆ ਹੈ ਤੇ ਇਹ ਸ਼ਬਦ ਮਾਲਕ ਦੀ ਸਿਫਤ ਸਲਾਹ ਦੀ ਬਾਣੀ ਹੈ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਫਿਰ ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਕਿੰਨੇ ਪਿਆਰ ਨਾਲ ਕਹਿੰਦੇ ਆ, ਬੋਲ ਕੇ ਸਮਝਾਉਂਦੇ ਆ ਨਾ, ਠਾਕੁਰ ਹਮਰਾ ਸਦ ਬੋਲੰਤਾ। ਸਾਡਾ ਠਾਕੁਰ ਤੇ ਬੋਲਦਾ ਹੈ, ਸਾਡਾ ਠਾਕੁਰ ਇਕੱਲਾ ਮੱਥੇ ਟਿਕਾਣ ਵਾਲਾ ਨਹੀਂ ਹੈ। ਇਹ ਤੇ ਬੋਲਦਾ ਹੈ ਨਾ, ਜਿਹੜੀ ਚੀਜ਼ ਬੋਲਦੀ ਨਹੀਂ ਉਹਦੇ ਅੱਗੇ ਕੀ ਮੱਥਾ ਟੇਕਣਾ। ਬੋਲਦੀ ਤਾਂ ਹੈ ਹੀ ਨਹੀਂ, ਉਹਨੇ ਦੱਸਣਾ ਕੀ ਹੈ। ਗੁਰੂ ਗ੍ਰੰਥ ਸਾਹਿਬ ਅੱਗੇ ਸੀਸ ਨਵਾ ਕੇ ਜੇ ਕੋਈ ਪੁੱਛੇ ਨਾ ਸਿੱਖਾ ਕੀ ਮਿਲਿਆ, ਤੂੰ ਕਹੇ ਮੇਰੇ ਗੁਰੂ ਨੇ ਬੋਲ ਕੇ ਦੱਸਿਆ ਵੀ ਗਾਵੋ ਪੜੋ, ਗਾਵੋ ਸੁਣੋ ਪੜੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਗੁਰੂ ਤਾਂ ਤੈਨੂੰ ਰੋਜ਼ ਬੋਲ ਕੇ ਉਪਦੇਸ਼ ਦੇ ਕੇ ਤੋਰਦਾ ਹੈ, ਇਹ ਗੁਰੂ ਪੱਥਰ ਦਾ ਨਹੀਂ ਹੈ। ਆਖੋ ਸਤਨਾਮ। ਗਾਵੋ ਸੁਣੋ ਪੜੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਇਹ ਸ਼ਬਦ ਨੂੰ ਸਦਾ ਗਾਉਂਦੇ ਰਹੋ। ਗੁਰੂ ਸਾਹਿਬ ਜੀ ਕਹਿੰਦੇ ਸੁਣਦੇ ਰਹੋ ਤੇ ਪੜ੍ਹਦੇ ਰਹੋ। ਇਹ ਹੁਣ ਆਪਾਂ ਥੋੜੀ ਕਹਿੰਦੇ ਆ ਵੀ ਤੁਸੀਂ ਬਾਣੀ ਗਾਓ, ਬਾਣੀ ਪੜ੍ਹੋ, ਬਾਣੀ ਸੁਣੋ। ਜੇ ਤੁਸੀਂ ਕਹੋ ਮੈਂ ਥੋੜੀ ਕਹਿ ਰਿਹਾ ਹਾਂ, ਇਹ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ ਸਾਨੂੰ। ਇਹ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਆ, ਮੈਨੂੰ ਵੀ ਕਹਿ ਰਹੇ ਆ, ਤੁਹਾਨੂੰ ਵੀ ਕਹਿ ਰਹੇ ਆ ਵੀ ਤੂੰ ਵੀ ਪੜ੍ਹਿਆ ਸੁਣਿਆ ਗਾਇਆ ਕਰ ਤੇ ਤੁਸੀਂ ਵੀ ਗਾਇਆ ਕਰੋ। ਇਹ ਨਹੀਂ ਵੀ ਮੈਂ ਤੁਹਾਨੂੰ ਕਹਿ ਰਿਹਾ, ਨਹੀਂ। ਗਾਵੋ ਸੁਣੋ ਪੜੋ ਨਿਤ ਭਾਈ ਗੁਰ ਪੂਰੈ ਤੂੰ ਰਾਖਿਆ। ਇਸ ਸ਼ਬਦ ਨੂੰ ਗਾਉਂਦਾ ਰਹਿ, ਸੁਣਦਾ ਰਹਿ, ਪੜ੍ਹਦਾ ਰਹਿ, ਇਹ ਉਦਮ ਕਰਦਾ ਰਹੇਗਾ ਤਾਂ ਯਕੀਨ ਰੱਖ, ਗੁਰੂ ਸਾਹਿਬ ਜੀ ਕਹਿੰਦੇ ਪੂਰੇ ਗੁਰੂ ਨੇ ਤੈਨੂੰ ਜੀਵਨ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਬਚਾ ਲੈਣਾ। ਆਖੋ ਸਤਨਾਮ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ।
ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਦ ਪ੍ਰਤਿਪਾਲਾ। ਸਾਚਾ ਸਾਹਿਬ ਅਮਿਤ ਵਡਾਈ, ਉਹ ਮਾਲਕ ਸਦਾ ਕਾਇਮ ਰਹਿਣ ਵਾਲਾ, ਉਹਦੀ ਬਜ਼ੁਰਗੀ ਮਿਣੀ ਨਹੀਂ ਜਾ ਸਕਦੀ, ਭਾਵ ਉਹਦੀ ਸਿਆਣਪ ਨੂੰ ਕੋਈ ਮਾਪ ਨਹੀਂ ਸਕਦਾ, ਉਹ ਐਡਾ ਵੱਡਾ ਸਿਆਣਾ ਹੈ ਗੁਰੂ। ਆਖੋ ਸਤਨਾਮ। ਸਾਚਾ ਸਾਹਿਬ ਅਮਿਤ ਵਡਾਈ, ਉਹਦੀ ਬਜ਼ੁਰਗੀ ਮਿਣੀ ਨਹੀਂ ਜਾ ਸਕਦੀ, ਉਹ ਭਗਤੀ ਨਾਲ ਪਿਆਰ ਕਰਨ ਵਾਲਾ ਹੈ ਤੇ ਉਹ ਦਇਆ ਦਾ ਸੋਮਾ ਹੈ। ਆਖੋ ਸਤਨਾਮ। ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਧ ਪ੍ਰਤਪਾਲਾ। ਉਹ ਆਪਣੇ ਗੁਰਮੁਖਾਂ ਦੀ, ਆਪਣੇ ਸੰਤਾਂ ਦੀ, ਭਾਵ ਨਾਮ ਜਪਣ ਵਾਲਿਆਂ ਦੀ ਉਹ ਸਦਾ ਤੋਂ ਪੈਜ ਰੱਖਦਾ ਆਇਆ। ਹੁਣ ਕਿੰਨੇ ਵਾਰੀ ਤਾਂ ਆਪਾਂ ਸੁਣਿਆ, ਰੱਖੀ ਨਹੀਂ ਧਰੂ ਦੀ, ਪ੍ਰਹਿਲਾਦ ਦੀ, ਕਿੰਨਾ ਗਨਕਾ ਵਰਗੀਆਂ ਬੇਸਵਾਂ ਦੀ ਤੇ ਹੋਰ ਬੜਿਆਂ ਨੂੰ ਤਾਰਿਆ, ਸੱਜਣ ਠੱਗ ਵਰਗਿਆਂ ਨੂੰ ਤਾਰਿਆ, ਭੂਮੀਏ ਚੋਰ ਵਰਗਿਆਂ ਨੂੰ ਤਾਰਿਆ, ਫਿਰ ਤੈਨੂੰ ਕਿਉਂ ਨਹੀਂ ਤਾਰੇਗਾ? ਆਖੋ ਸਤਨਾਮ। ਉਹਦੇ ਡੁੱਬਦੇ ਪੱਥਰਾਂ ਨੂੰ ਤਾਰ ਸਕਦਾ, ਫਿਰ ਤੈਨੂੰ ਕਿਉਂ ਨਹੀਂ ਤਾਰੇਗਾ? ਡੁੱਬਦੇ ਪੱਥਰ ਤਾਰੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਭਰੋਸਾ ਰੱਖਿਆ ਕਰ, ਬੜੀ ਵੱਡੀ ਤਾਕਤ ਹੈ ਭਰੋਸੇ ਦੇ ਅੰਦਰ। ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਧ ਪ੍ਰਤਪਾਲਾ, ਆਪਣੇ ਗੁਰਮੁਖਾਂ ਦੀ ਪਤ ਰੱਖਦਾ, ਸਦਾ ਤੋਂ ਰੱਖਦਾ ਆਇਆ। ਇਹ ਉਹਦਾ ਸੁਭਾਅ ਹੈ, ਸ਼ੁਰੂ ਤੋਂ ਪਾਲਦਾ ਆ ਰਿਹਾ। ਆਦ ਬਿਰਧ, ਬਿਰਧ ਹੁੰਦਾ ਮੁੱਢ ਕਦੀਮਾਂ ਤੋਂ ਸੁਭਾਅ, ਪੁਰਾਣਾ ਸੁਭਾਅ ਗੁਰੂ ਸਾਹਿਬ ਜੀ ਦਾ, ਉਹ ਇਹ ਉਹਦਾ ਸੁਭਾਅ ਹੈ। ਪਰ ਮਹਾਰਾਜ ਜੋ ਤੈਨੂੰ ਕਹਿੰਦੇ ਆ ਉਹ ਕਰਦਾ ਰਿਹਾ ਕਰ। ਹਰ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ, ਸਰਬ ਵੇਲਾ ਮੁਖ ਪਾਵੋ। ਕਿ ਪਰਮਾਤਮਾ ਦਾ ਨਾਮ ਹੈ ਨਾ ਜਿਹੜਾ, ਇਹ ਆਤਮਿਕ ਜੀਵਨ ਦੇਣ ਵਾਲਾ, ਆਤਮਾ ਦੀ ਖੁਰਾਕ ਹੈ। ਦੋ ਖੁਰਾਕਾਂ ਹੈ ਜੀਵਨ ਦੇ ਅੰਦਰ, ਵੀ ਦੋ ਖੁਰਾਕਾਂ ਖਾਣੀਆਂ ਚਾਹੀਦੀਆਂ, ਇੱਕ ਨਾਲ ਫਿਰ ਬੰਦਾ ਬਿਮਾਰ ਹੋ ਜਾਂਦਾ। ਆਖੋ ਸਤਨਾਮ। ਕੇਵਲ ਤਨ ਦੀ ਖੁਰਾਕ ਖਾਂਦਾ ਬੰਦਾ, ਮਨ ਦੀ ਖੁਰਾਕ ਤਾਂ ਕੋਈ ਕੋਈ ਖਾਂਦਾ। ਤਨ ਦੀ ਖੁਰਾਕ ਹੈ, ਤਨ ਦੀ ਖੁਰਾਕ ਹੈ ਭੋਜਨ, ਤੇ ਮਨ ਦੀ ਖੁਰਾਕ ਕੀ ਹੈ? ਭਜਨ। ਤਨ ਦੀ ਖੁਰਾਕ ਹੈ ਭੋਜਨ ਤੇ ਮਨ ਦੀ ਖੁਰਾਕ ਹੈ ਭਜਨ, ਇਹ ਦੋਨੇ ਹੀ ਚਾਹੀਦੇ ਆ। ਆਖੋ ਸਤਨਾਮ। ਮਹਾਰਾਜ ਕਹਿੰਦੇ ਹਰ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ, ਹਰ ਵੇਲੇ ਇਹ ਮੂੰਹ ਵਿੱਚ ਪਾਉਂਦੇ ਰਹੋ। ਨਿਤ ਪੁੰਚੋ ਭਾਵ ਨਿਤ ਪਾਵੋ, ਨਿਤਨੇਮ। ਨਿਤਨੇਮ ਕਿਹਨੂੰ ਕਹਿੰਦੇ ਆ? ਜਿਹੜਾ ਕੰਮ ਨਿਤ ਕਰਦੇ ਰਹੀਏ ਉਹਨੂੰ ਨਿਤਨੇਮ ਕਹਿੰਦੇ ਆ। ਨਿਤਨੇਮ ਤੋਂ ਭਾਵ ਹੁੰਦਾ ਵੀ ਇਹਨੂੰ ਨਿਤ ਕਰਨਾ ਹੈ, ਕੋਈ ਦਿਨ ਛੱਡਣਾ ਨਹੀਂ ਹੈ। ਹਰ ਅੰਮ੍ਰਿਤ ਨਾਮ ਭੋਜਨ ਨਿਤ ਪੁੰਚੋ, ਸਰਬ ਵੇਲਾ ਮੁਖ ਪਾਵੋ।
ਕਿ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹ ਆਤਮਿਕ ਜੀਵਨ ਦੇਣ ਵਾਲਾ ਹੈ, ਆਤਮਾ ਦੀ ਖੁਰਾਕ ਹੈ। ਜਦੋਂ ਮਨ ਰੱਜ ਗਿਆ ਤੇ ਤਨ ਆਪ ਹੀ ਰੱਜਿਆ ਮਹਿਸੂਸ ਹੁੰਦਾ। ਆਪਾਂ ਕਹਿੰਦੇ ਸਬਰ, ਵੀ ਇਹ ਬੰਦੇ ਨੂੰ ਸਬਰ ਹੈ, ਭਾਵੇਂ ਗਰੀਬ ਹੀ ਹੋਵੇ, ਜੇ ਸਬਰ ਆ ਗਿਆ ਤਾਂ ਵੀ ਉਹ ਬਹੁਤਾ ਲਾਲਚ ਨਹੀਂ ਕਰਦਾ ਕਿਤੇ ਜਾ ਕੇ ਵੀ, ਨਾ ਖਾਣ ਦਾ, ਨਾ ਬਹੁਤਾ ਪਹਿਨਣ ਦਾ, ਨਾ ਹੋਰ। ਉਹਨੂੰ ਸਬਰ ਹੁੰਦਾ, ਸੰਤੋਖ ਜਿਹਦੇ ਕੋਲ ਸਬਰ ਹੈ ਉਹੀ ਰਾਜਾ ਹੈ। ਨਹੀਂ, ਬਿਨਾਂ ਸੰਤੋਖ ਤੋਂ ਤਾਂ ਬੰਦਾ ਰੱਜ ਹੀ ਨਹੀਂ ਸਕਦਾ ਕਦੇ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਫੇਰ ਮਹਾਰਾਜ ਕਹਿੰਦੇ ਜਰਾ ਮਰਾ ਤਾਪ ਸਭ ਨਾਠਾ। ਕਿੰਨੀਆਂ ਗੱਲਾਂ ਦੱਸੀਆਂ ਇੱਕ ਸ਼ਬਦ ਵਿੱਚ ਮਹਾਰਾਜ ਨੇ, ਹਰ ਰੁਕਾਵਟ ਬਾਰੇ, ਹਰ ਸਰੀਰ ਤੰਦਰੁਸਤੀ ਬਾਰੇ, ਪਰ ਤੂੰ ਉਹਦੀ ਰਜ਼ਾ 'ਚ ਰਿਹਾ ਕਰ, ਉਹਦਾ ਨਾਮ ਜਪਣਾ ਸ਼ੁਰੂ ਕਰ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਗੋਬਿੰਦ ਪਰਮਾਤਮਾ ਦੇ ਗੁਣਾਂ ਨੂੰ ਸਦਾ ਗਾਉਂਦੇ ਰਹਿ, ਆਤਮਿਕ ਜੀਵਨ ਨੂੰ ਨਾ ਬੁਢੇਪਾ ਆਏਗਾ ਤੇ ਨਾ ਮੌਤ ਆਏਗੀ। ਐਸਾ ਆਤਮਿਕ ਜੀਵਨ ਬਖਸ਼ ਦਿੰਦੇ, ਆਤਮਿਕ ਅਡੋਲਤਾ। ਆਖੋ ਸਤਨਾਮ। ਜਰਾ ਮਰਾ ਤਾਪ ਸਭ ਨਾਠਾ। ਆਤਮਿਕ ਜੀਵਨ ਨੂੰ ਬੁਢੇਪਾ ਨਹੀਂ ਹੁੰਦਾ। ਗੱਲ ਸਰੀਰ ਦੀ ਨਹੀਂ, ਆਤਮਾ ਦੀ ਵੀ। ਆਤਮਾ ਬੁੱਢੀ ਨਹੀਂ ਹੁੰਦੀ, ਵੀ ਬਜ਼ੁਰਗ ਹੋ ਕੇ ਵੀ ਨੌਜਵਾਨਾਂ ਵਰਗਾ ਜਜ਼ਬਾ ਰਹਿੰਦਾ, ਐਡੀ ਤਾਕਤ ਹੈ ਨਾਮ ਦੇ ਵਿੱਚ। ਜਰਾ ਮਰਾ ਤਾਪ ਸਭ ਨਾਠਾ, ਕਿ ਪ੍ਰਮਾਤਮਾ ਦੇ ਗੁਣ ਗਾਉਂਦਾ ਰਹੇ, ਆਤਮਿਕ ਜੀਵਨ ਨੂੰ ਨਾ ਬੁਢੇਪਾ ਆਏਗਾ ਤੇ ਨਾ ਮੌਤ ਆਏਗੀ, ਹਰੇਕ ਦੁੱਖ ਕਲੇਸ਼ ਦੂਰ ਹੋ ਜਾਂਦਾ ਹੈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਜਿਸ ਵੀ ਮਨੁੱਖ ਨੇ ਗੁਰੂ ਦੇ ਸ਼ਬਦ ਦਾ ਆਸਰਾ ਲੈ ਕੇ ਨਾਮ ਜਪਿਆ ਤੇ ਮੇਰੇ ਮਾਲਕ ਨੇ ਉਹਦੀ ਅਰਦਾਸ ਸੁਣ ਲਈ। ਫਿਰ ਕਰੋੜਾਂ ਵਿਘਨਾਂ ਦਾ ਟਾਕਰਾ ਕਰਨ ਲਈ ਉਹਦੇ ਅੰਦਰ ਐਸੀ ਤਾਕਤ ਪੈਦਾ ਕਰ ਦਿੱਤੀ, ਫਿਰ ਦੁੱਖਾਂ ਦਾ ਸਾਹਮਣਾ ਕਰਨ ਦੀ, ਫਿਰ ਵਿਘਨਾਂ ਦਾ ਸਾਹਮਣਾ ਕਰਨ ਦੀ, ਫਿਰ ਜ਼ਿੰਦਗੀ ਦੇ ਸਵਾਲਾਂ ਨੂੰ ਉਹ ਗੌਲਦਾ ਨਹੀਂ ਹੈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਦੀ ਇਹ ਅਜ਼ਮਤ ਸਾਰੇ ਯੁੱਗਾਂ ਵਿੱਚ ਹੀ ਪ੍ਰਤੱਖ ਵਰਤਦੀ ਹੈ ਤੇ ਪ੍ਰਤੱਖ ਉਘੜਦੀ ਹੈ।
ਇੰਨੇ ਪਿਆਰੇ ਬਚਨਾਂ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਕਿ ਗੁਰੂ ਇਦਾਂ ਰੱਖਿਆ ਕਰਦਾ, ਉਹ ਤੇ ਸਾਡਾ ਮਾਂ ਪਿਓ ਹੈ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਇੱਕੋ ਹੀ ਮਾਲਕ ਸਾਡਾ ਪਿਤਾ ਹੈ ਪਰਮੇਸ਼ਵਰ, ਇੱਕ ਓੰਕਾਰ, ਉਹੀ ਸੱਚ ਹੈ ਸਤਨਾਮ, ਉਹੀ ਕਰਤਾ ਹੈ ਸ੍ਰਿਸ਼ਟੀ ਦਾ ਮਾਲਕ ਰਚਨਹਾਰਾ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਅਸੀਂ ਇੱਕੋ ਪ੍ਰਭੂ ਪਿਤਾ ਦੇ ਸਾਰੇ ਬੱਚੇ ਹਾਂ, ਫਿਰ ਤੂੰ ਮੇਰਾ ਗੁਰ ਭਾਈ ਵੀ ਹੈ। ਮਹਾਰਾਜ ਕਹਿੰਦੇ ਤੂੰ ਮੇਰਾ ਗੁਰਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ, ਮੈਂ ਮੇਰੀ ਜਿੰਦ ਤੈਥੋਂ ਮੁੜ ਮੁੜ ਕੇ ਫਿਰ ਬਲਿਹਾਰ ਜਾਏਗੀ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।